ਅਸੀਂ ਇਸ ਵੇਲੇ ਮੌਜੂਦ ਹਾਂ ਭਾਰਤ ਪਾਕਿਸਤਾਨ ਦੀ ਸਰਹੱਦ ਤੇ ਲੱਗੀ ਕੰਡਿਆਲੀ ਤਾਰ ਦੇ ਬਿਲਕੁਲ ਨੇੜੇ ਜਗ੍ਹਾ ਹੈ ਪਿੰਡ ਨੌਸ਼ਹਿਰਾ ਢਾਲਾ। ਉਹ ਪਿੰਡ ਜੋ ਬਿਲਕੁਲ ਭਾਰਤ ਪਾਕਿਸਤਾਨ ਦੀ ਸਰਹੱਦ ਤੇ ਵਸਿਆ ਹੈ। ਤੁਸੀਂ ਦੇਖ ਸਕਦੇ ਹੋ, ਮਾਤਰ 200-250 ਗਜ ਦੀ ਦੂਰੀ ਤੇ ਇਹ ਕੰਡਿਆਲੀ ਤਾਰ ਨਜ਼ਰ ਆ ਰਹੀ ਹੈ ਔਰ ਬਿਲਕੁਲ ਸਾਹਮਣੇ ਪਾਕਿਸਤਾਨ ਦੀ ਚੈੱਕ ਪੋਸਟ ਵੀ ਨਜ਼ਰ ਆ ਰਹੀ ਹੈ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਬਿਲਕੁਲ ਸਾਹਮਣੇ ਤਾਰਾਂ ਤੋਂ ਪਾਰ ਜਿਹੜੀ ਇੱਕ ਪੋਸਟ ਨਜ਼ਰ ਆ ਰਹੀ ਹੈ, ਇਹ ਪਾਕਿਸਤਾਨ ਦੀ ਖੇਤਰ ਦੇ ਵਿੱਚ ਪਾਕ ਰੇਂਜਰਸ ਦੀ ਪੋਸਟ ਹੈ ਜਿਹੜੀ ਸਾਹਮਣੇ ਨਜ਼ਰ ਆ ਰਹੀ ਹੈ। ਤਾਂ ਬਿਲਕੁਲ ਸਰਹੱਦ ਤੇ ਅਸੀਂ ਇਸ ਵੇਲੇ ਮੌਜੂਦ ਹਾਂ, ਜਿੱਥੇ ਗੁਰਦੁਆਰਾ ਬਾਬਾ ਜੱਲਣ ਦਾਸ ਜੀ, ਗੁਰਦੁਆਰਾ ਭਗਤ ਜੱਲਣ ਦਾਸ ਜੀ, ਪਾਵਨ ਪਵਿੱਤਰ ਸਥਾਨ, ਇਤਿਹਾਸਿਕ ਸਥਾਨ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਰੇਸ਼ਨ ਸਿੰਦੂਰ ਤੋਂ ਬਾਅਦ ਪੈਦਾ ਹੋਏ ਜੰਗੀ ਹਾਲਾਤਾਂ ਦੇ ਮੱਦੇਨਜ਼ਰ, ਭਾਰਤ ਪਾਕਿਸਤਾਨ 'ਚ ਵਧੇ ਤਣਾਅ ਦੇ ਮੱਦੇਨਜ਼ਰ ਇੱਕ ਵਿਸ਼ੇਸ਼ ਸੇਵਾ ਸ਼ੁਰੂ ਕੀਤੀ ਗਈ ਸੀ। ਦਰਅਸਲ ਪਿੰਡਾਂ ਦੇ ਵਿੱਚੋਂ ਇਹਨਾਂ ਸਰਹੱਦੀ ਪਿੰਡਾਂ ਨੌਸ਼ਹਿਰਾ ਢਾਲਾ, ਰਾਜਾ ਤਾਲ, ਦੋਕੇ, ਰੋੜਾਂ ਵਾਲੀ, ਹਵੇਲੀਆਂ ਤੋਂ ਵੱਖ-ਵੱਖ ਸਰਹੱਦੀ ਪਿੰਡਾਂ ਦੇ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਸੁਰੱਖਿਅਤ ਲਿਜਾਣ ਦੀ ਸੇਵਾ ਆਰੰਭੀ ਗਈ ਸੀ। ਤੋਂ ਇਹਨਾਂ ਪਿੰਡਾਂ ਦੇ ਵਿੱਚੋਂ 105 ਸਰੂਪ ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਤਰਨਤਾਰਨ ਸਾਹਿਬ ਵਿਖੇ ਸੁਰੱਖਿਅਤ ਲਿਜਾਏ ਗਏ ਸਨ, ਕਿਉਂਕਿ ਪਿੰਡਾਂ ਦੇ ਲੋਕਾਂ ਦੀ ਮੰਗ ਸੀ ਕਿ ਜੇਕਰ ਜਿਸ ਤਰ੍ਹਾਂ ਦੇ ਨਾਲ ਜੰਗ ਵਰਗੇ ਹਾਲਾਤ ਪੈਦਾ ਹੋਏ ਹੈ, ਲੋਕ ਸਰਹੱਦੀ ਪਿੰਡਾਂ ਚੋਂ ਪਿੱਛੇ ਜਾ ਰਹੇ ਹੈ, ਸੁਰੱਖਿਅਤ ਆਪਣੇ ਘਰ-ਬਾਰ ਛੱਡ ਕੇ ਜਾ ਰਹੇ ਹੈ, ਤਾਂ ਅਜਿਹੇ ਹਾਲਾਤਾਂ ਦੇ ਵਿੱਚ ਗੁਰੂ ਘਰਾਂ ਦੀ ਮਰਿਆਦਾ ਬਰਕਰਾਰ ਰੱਖਣਾ ਜਾਂ ਜੇਕਰ ਜੰਗ ਲੱਗਦੀ ਹੈ ਤਾਂ ਕਿਤੇ ਕਿਸੇ ਗੁਰਦੁਆਰਾ ਸਾਹਿਬਾਨ ਦਾ ਨੁਕਸਾਨ ਨਾ ਹੋਵੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦੀ ਮਰਿਆਦਾ ਨਾ ਭੰਗ ਹੋਵੇ, ਬੇਅਦਬੀ ਨਾ ਹੋਵੇ, ਤੋ ਇਹਨਾਂ ਹਾਲਾਤਾਂ ਨੂੰ ਮੁੱਖ ਰੱਖਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਆਪਣੀਆਂ ਵਿਸ਼ੇਸ਼ ਟੀਮਾਂ, ਬੱਸਾਂ ਅਤੇ ਵੈਨਾਂ ਇਹਨਾਂ ਸਰਹੱਦੀ ਪਿੰਡਾਂ ਵਿੱਚ ਗਈਆਂ, ਜਿੱਥੇ ਪੰਚਾਇਤ ਦੀ ਸਹਿਮਤੀ ਦੇ ਨਾਲ ਪਿੰਡਾਂ ਦੇ ਵਿਚਲੇ ਗੁਰਦੁਆਰਾ ਸਾਹਿਬਾਨ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਸ਼੍ਰੀ ਦਰਬਾਰ ਸਾਹਿਬ ਤਰਨਤਾਰਨ, ਗੁਰਦੁਆਰਾ ਰਾਮਸਰ ਸਾਹਿਬ ਜਾਂ ਫਿਰ ਸਤਲਾਣੀ ਸਾਹਿਬ, ਵੱਖ-ਵੱਖ ਪਿੰਡਾਂ 'ਚ ਇਹ ਅਟਾਰੀ ਦੇ ਪਿੰਡਾਂ ਦੇ 105 ਪਹੁੰਚਾਏ ਗਏ ਸੁਰੱਖਿਅਤ। ਔਰ ਇਸੇ ਤਰ੍ਹਾਂ ਖੇਮਕਰਨ ਦੇ ਵੱਖ-ਵੱਖ ਪਿੰਡਾਂ ਤੋਂ ਗੁਰੂ ਘਰ ਤੋਂ 85 ਸਰੂਪ ਜਿਹੜੇ ਹੈ ਉਹ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਠੱਠਾ ਵਿਖੇ ਲਿਜਾਏ ਗਏ ਸਨ। ਤੋ ਹੁਣ ਹਾਲਾਤ ਸੁਖਾਵੇਂ ਹੋਏ ਹੈ ਦੋਨਾਂ ਮੁਲਕਾਂ ਦੇ ਵਿੱਚ।
ਸ਼ਾਂਤੀ ਬਹਾਲ ਹੋਈ ਹੈ, ਸੀਜ਼ ਫਾਇਰ ਹੋਇਆ ਹੈ, ਤੋ ਅੱਜ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਨੌਸ਼ਹਿਰੇ ਢਾਲੇ, ਜਿੱਥੇ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਜਿਹੜੇ ਹੈ ਉਹ ਅਦਬ ਤੇ ਸਤਿਕਾਰ ਦੇ ਨਾਲ ਇਹਨਾਂ ਪਿੰਡਾਂ ਦੇ ਵਿੱਚ ਪਹੁੰਚਾਏ ਜਾ ਰਹੇ ਹੈ, ਗੁਰਦੁਆਰਾ ਸਾਹਿਬਾਨ ਦੇ ਵਿੱਚ ਸੁਸ਼ੋਭਿਤ ਕੀਤੇ ਜਾ ਰਹੇ ਹੈ। ਅਸੀਂ 9 ਮਈ ਨੂੰ ਉਹ ਵੀ ਤਸਵੀਰਾਂ ਸਾਂਝੀਆਂ ਕੀਤੀਆਂ ਜਦੋਂ ਵੱਖ ਪਿੰਡਾਂ ਦੇ ਘਰਾਂ ਚੋਂ ਸ਼੍ਰੋਮਣੀ ਕਮੇਟੀ ਜਾਏ ਜਾ ਰਹੇ ਸਨ ਤਾਂ ਬੜਾ ਵੈਰਾਗਮਈ ਮਾਹੌਲ ਸੀ। ਪਿੰਡਾਂ ਦੀ ਸੰਗਤ ਹੱਦ ਗਮਗੀਨ ਸੀ, ਹੰਝੂ ਭਰੀਆਂ ਅੱਖਾਂ ਦੇ ਨਾਲ ਗੁਰੂ ਸਾਹਿਬ ਦੇ ਸਰੂਪਾਂ ਨੂੰ ਜਿਹੜਾ ਲਿਜਾਇਆ ਗਿਆ ਸੀ। ਵੈਰਾਗਮਈ ਮਾਹੌਲ ਸੀ। ਲੋਕਾਂ ਨੂੰ ਇਸ ਗੱਲ ਦਾ ਦੁੱਖ ਸੀ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਗੁਰੂ ਘਰਾਂ ਚੋਂ ਇਸ ਤਰ੍ਹਾਂ ਲਿਜਾਣੇ ਪੈ ਰਹੇ ਹੈ। ਸ਼ਾਂਤੀ ਹੋਈ ਹੈ, ਸੀਜ਼ ਫਾਇਰ ਹੋਇਆ ਹੈ, ਤੋ ਅੱਜ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਵੱਖ-ਵੱਖ ਪਿੰਡਾਂ ਦੇ ਵਿੱਚ ਵਾਪਸ ਸੁਰੱਖਿਅਤ ਪਹੁੰਚਾਏ ਜਾ ਰਹੇ ਹੈ, ਗੁਰੂ ਘਰਾਂ ਵਿੱਚ ਸੁਸ਼ੋਭਿਤ ਕੀਤੇ ਜਾ ਰਹੇ ਹੈ। ਤੋ ਬੇਹੱਦ ਅਲੌਕਿਕ ਨਜ਼ਾਰਾ ਹੈ ਇਸ ਵੇਲੇ ਸਰਹੱਦੀ ਪਿੰਡਾਂ ਦੇ ਵਿੱਚ। ਤਾਲ, ਦੋਕੇ, ਮੋਦੇ, ਰੋੜਾਂ ਵਾਲੀ ਸਾਹਿਬ ਜੀ ਪ੍ਰਚਾਰਕਾਂ ਦੀ ਟੀਮਾਂ ਵੱਲੋਂ ਵਿਸ਼ੇਸ਼ ਬੱਸਾਂ ਵੈਨਾਂ ਰਾਹੀਂ ਸੇਵਾ ਨਿਭਾਈ ਜਾ ਰਹੀ ਹੈ। ਤੋ ਬੇਹੱਦ ਅਦਭੁਤ ਨਜ਼ਾਰਾ ਹੈ। ਇਹ ਤਸਵੀਰਾਂ ਐਨ ਜਿੱਥੇ ਇਤਿਹਾਸਿਕ ਸਥਾਨ, ਤਪ ਸਥਾਨ ਗੁਰਦੁਆਰਾ ਭਗਤ ਜੱਲਨ ਦਾਸ ਜੀ, ਜਿਸ ਦੇ ਸੰਗਤਾਂ ਸ਼ਰਧਾ ਪਾਈ ਜਾਂਦੀ ਹੈ, ਰੋਜ਼ਾਨਾ ਹੀ ਸੰਗਤਾਂ ਵੱਡੀ ਗਿਣਤੀ ਵਿੱਚ ਇਸ ਪਾਵਨ ਪਵਿੱਤਰ ਸਥਾਨ ਤੇ ਨਤਮਸਤਕ ਹੋਣ ਲਈ ਪਹੁੰਚਦੀਆਂ ਨੇ। ਖਾਸ ਮੱਸਿਆ ਵਾਲੇ ਦਿਨ ਵੱਡਾ ਮੇਲਾ ਲੱਗਦਾ। ਸੂਬੇ ਭਰ ਤੋਂ ਸੰਗਤਾਂ ਇਸ ਪਾਵਨ ਪਵਿੱਤਰ ਸਥਾਨ ਦੇ ਦਰਸ਼ਨਾਂ ਲਈ ਆਉਂਦੀਆਂ ਨੇ। ਤੋ ਇਸ ਸਥਾਨ ਤੇ ਵੀ ਬੜੇ ਵੈਰਾਗਮਈ ਮਾਹੌਲ 'ਚ ਗੁਰੂ ਸਾਹਿਬ ਦੇ ਸਰੂਪ ਜਿਹੜੇ ਹੈ ਉਹ ਲਿਜਾਏ ਗਏ ਸਨ। ਤੋ ਹੁਣ ਹਾਲਾਤ ਸੁਖਾਵੇਂ ਹੋਏ ਨੇ। ਸੀਜ਼ ਫਾਇਰ ਤੋਂ ਬਾਅਦ ਸ਼ਾਂਤੀ, ਅਮਨ ਸ਼ਾਂਤੀ ਦੇ ਹਾਲਾਤ ਇਹਨਾਂ ਸੁਖਾਵੇ ਹਾਲਾਤਾਂ ਦੇ ਮੱਦੇਨਜ਼ਰ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਗੁਰਦੁਆਰਾ ਸਾਹਿਬ ਵਿੱਚ ਅਦਬ ਤੇ ਸਤਿਕਾਰ ਦੇ ਨਾਲ ਲਿਆਂਦੇ ਗਏ ਨੇ। ਸੁਖਾਸਨ ਵਾਲੇ ਕਮਰੇ ਵਿੱਚ ਸਵਾਇਮਾਨ ਸੁਸ਼ੋਭਿਤ ਕੀਤੇ ਜਾ ਰਹੇ ਨੇ। ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਪਿੰਡ ਵਾਸੀ ਇਹਨਾਂ ਸਰੂਪਾਂ ਦੀ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਤੋਂ ਕੁੱਲ 105 ਸਰੂਪ ਅਟਾਰੀ ਦੇ ਵੱਖ-ਵੱਖ ਸਰਹੱਦੀ ਪਿੰਡਾਂ ਦੇ ਵਿੱਚੋਂ ਲਿਜਾਏ ਗਏ ਸਨ।
ਦੇ ਵਿੱਚ ਸਾਰੇ ਜਿਹੜੇ ਸਰੂਪ ਨੇ ਉਹ ਮੁੜ ਤੋਂ ਲਿਆ ਕੇ ਇੱਥੇ ਰੱਖੇ ਜਾ ਰਹੇ ਨੇ, ਕਿਉਂਕਿ ਮਰਿਆਦਾ ਨੂੰ ਧਿਆਨ ਦੇ ਵਿੱਚ ਰੱਖਦੇ ਹੋਇਆਂ ਔਰ ਗੁਰੂ ਸਾਹਿਬ ਦੀ ਬੇਅਦਬੀ ਕਿਸੇ ਤਰੀਕੇ ਦੇ ਨਾਲ ਨਾ ਹੋ ਸਕੇ।
ਤੋ ਇਸ ਗੱਲ ਦਾ ਸ਼ੰਕਾ ਸੀ, ਜੇਕਰ ਜੰਗ ਲੱਗਦੀ ਹੈ, ਹਾਲਾਤ ਖਰਾਬ ਹੁੰਦੇ ਨੇ, ਜਿਸ ਤਰ੍ਹਾਂ ਦੇ ਨਾਲ ਲੋਕ ਪਿੰਡਾਂ ਨੂੰ ਛੱਡ ਕੇ ਜਾ ਰਹੇ ਨੇ, ਤੋ ਮਗਰੋਂ ਗੁਰੂ ਘਰਾਂ ਦਾ ਨੁਕਸਾਨ ਨਾ ਹੋਵੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾ ਹੋਵੇ, ਮਰਿਆਦਾ ਦੀ ਉਲੰਘਣਾ ਨਾ ਹੋਵੇ। ਤੋ ਇਸੇ ਦੇ ਮੱਦੇਨਜ਼ਰ ਸ਼੍ਰੋਮਣੀ ਕਮੇਟੀ ਵੱਲੋਂ ਆਪਣੇ ਪ੍ਰਚਾਰਕ ਪਿੰਡਾਂ ਨੂੰ ਰਵਾਨਾ ਕੀਤੇ ਗਏ। ਸਰਹੱਦੀ ਪਿੰਡਾਂ ਦੇ ਵਿੱਚ ਪੰਚਾਇਤਾਂ ਦੀ ਸਹਿਮਤੀ ਦੇ ਨਾਲ ਇਹ ਫੈਸਲਾ ਕੀਤਾ ਗਿਆ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਜਿਹੜੇ ਆ ਉਹ ਸੁਰੱਖਿਅਤ ਸੁਖਾਵੇਂ ਹੋਣ ਤੋਂ ਬਾਅਦ ਪੂਰੇ ਅਦਬ ਤੇ ਸਤਿਕਾਰ ਦੇ ਨਾਲ ਵੱਖ-ਵੱਖ ਪਿੰਡਾਂ ਦੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਇਹ ਸਰੂਪ ਵਾਪਸ ਲਿਆਂਦੇ ਗਏ ਨੇ, ਸ਼ੋਭਿਤ ਕੀਤੇ ਗਏ ਨੇ। ਖੁਸ਼ੀ ਹੈ ਸੰਗਤ 'ਚ ਇਸ ਗੱਲ ਨੂੰ ਲੈ ਕੇ ਕਿ ਹਾਲਾਤ ਸੁਖਾਵੇਂ ਹੋਏ ਹੈ ਤੇ ਗੁਰੂ ਘਰਾਂ ਦੇ ਵਿੱਚ ਗੁਰੂ ਸਾਹਿਬ ਮੁੜ ਤੋਂ ਸ਼ੋਭਿਤ ਹੋਏ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅਮਨਦੀਪ ਸਿੰਘ, ਗ੍ਰੰਥੀ ਗੁਰਦੁਆਰਾ ਭਗਤ ਜਲਨ ਦਾਸ ਜੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਕਿ ਸਰੂਪ ਗੁਰਦੁਆਰੇ ਵਿਖੇ ਤੋਂ ਜਿਸ ਦਿਨ ਦੇ ਲੈ ਕੇ ਗਏ ਸਨ ਸਤਿਕਾਰ ਦੇ ਨਾਲ ਸ਼੍ਰੋਮਣੀ ਕਮੇਟੀ ਵਾਲੇ, ਤੇ ਸੰਗਤਾਂ ਜਦੋਂ ਪਿੰਡ ਦੇ ਵਿੱਚ ਵਿਚਰੀਦਾ ਸੀ, ਪੁੱਛ ਰਹੀਆਂ ਸੀ ਬਾਬਾ ਜੀ ਕਿ ਸਰੂਪ ਲੈ ਗਏ ਆ। ਸੰਗਤਾਂ ਨੂੰ ਬੜਾ ਆਖੀਦਾ ਕੋਈ ਗੱਲ ਨਹੀਂ ਕਿ ਸਰੂਪ ਆ ਜਾਣੇ ਆ। ਕੋਈ ਕਹਿੰਦਾ ਕਿ ਅਸੀਂ ਪਾਠ ਕਰਾਉਣਾ ਵਾ, ਕੋਈ ਸੰਗਤਾਂ ਕੁਝ ਬੋਲ ਰਹੀਆਂ ਸਨ, ਤੇ ਸੰਗਤਾਂ ਭਾਵ ਕਿ ਮਨ ਤੌਰ ਤੇ ਭਾਵੁਕ ਹੀ ਬੜੀ ਜ਼ਿਆਦੀਆਂ ਸਨ। ਤੇ ਹੁਣ ਸੰਗਤਾਂ ਨੂੰ 2-3 ਘੰਟਿਆਂ ਤੋਂ ਪਤਾ ਲੱਗਾ ਵਾ ਕਿ ਸਰੂਪ ਗੁਰਦੁਆਰੇ ਫੇਰ ਸੁਭਾਇਮਾਨ ਕੀਤੇ ਜਾਣੇ ਆ, ਤੇ ਸੰਗਤਾਂ ਬੜੇ ਸਤਿਕਾਰ ਦੇ ਨਾਲ ਸ਼ਰਧਾ ਨਾਲ ਦਰਸ਼ਨ ਕਰਨ ਵਾਸਤੇ ਵੀ ਆਈਆਂ ਵਾ, ਤੇ ਬੜੇ ਸਤਿਕਾਰ ਦੇ ਨਾਲ ਗੁਰਦੁਆਰੇ ਫੇਰ ਸਰੂਪ ਸ਼੍ਰੋਮਣੀ ਕਮੇਟੀ ਵੱਲੋਂ ਇੱਥੇ ਮੁੜ ਕੇ ਭੇਜੇ ਗਏ ਬੜੇ ਸਤਿਕਾਰ ਦੇ ਨਾਲ, ਤੇ ਬੜਾ ਸੰਗਤਾਂ ਵਿੱਚ ਪਿਆਰ ਆ, ਸ਼ਰਧਾ ਭਾਵਨਾ ਸੰਗਤਾਂ ਦਿਖਾ ਰਹੀਆਂ ਨੇ ਫਿਰ ਤੋਂ।
ਮਨ 'ਚ ਇਹ ਕਾਮਨਾ ਵੀ ਹੈ ਕਿ ਹੁਣ ਅਮਨ ਸ਼ਾਂਤੀ ਬਰਕਰਾਰ ਰਵੇ, ਮੁੜ ਤੋਂ ਇਹੋ ਜਿਹੇ ਹਾਲਾਤ ਪੈਦਾ ਨਾ ਹੋਣ ਕਿ ਇਸ ਤਰ੍ਹਾਂ ਗੁਰੂ ਘਰਾਂ 'ਚੋਂ ਸਰੂਪ ਇੱਥੋਂ ਲੈ ਕੇ ਜਾਣੇ ਪੈਣ।
ਜਿਸ ਦਿਨ ਦੇ ਸਰੂਪ ਗੁਰਦੁਆਰੇ ਸਾਹਿਬ ਤੋਂ ਗਏ ਆ, ਉਸ ਦਿਨ ਦੀਆਂ ਅਰਦਾਸਾਂ ਕੀਤੀਆਂ ਜਾ ਰਹੀਆਂ ਵਾ ਕਿ ਗੁਰੂ ਸਾਹਿਬ ਜੀ ਕੇ ਜੋ ਵੀ ਇਹ ਭਾਣਾ ਵਰਤ ਰਿਹਾ ਦੋਵਾਂ ਦੇਸ਼ਾਂ ਦੇ ਵਿੱਚ ਮੁੜ ਕੇ ਨਾ ਹੋਵੇ, ਅਮਨ ਸ਼ਾਂਤੀ ਬਣਿਆ ਰਵੇ। ਹੋਰ ਅਰਦਾਸ ਅੰਮ੍ਰਿਤ ਵੇਲੇ ਵੀ ਤੇ ਸ਼ਾਮ ਦੇ ਵੇਲੇ ਵੀ ਕੀਤੀ ਜਾ ਰਹੀ ਹੈ ਸੰਗਤਾਂ ਵੱਲੋਂ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੋਂ ਲਿਜਾਏ ਗਏ ਸੀ, ਬੜੀਆਂ ਅੱਖਾਂ ਨਮ ਸੀ ਸੰਗਤ ਦੀਆਂ, ਅੱਜ ਖੁਸ਼ੀ ਪਾਈ ਜਾ ਰਹੀ ਹੈ।
ਅੱਜ ਬੜੀ ਸੰਗਤ ਖੁਸ਼ ਹੈ ਜੀ। ਗੁਰੂ ਮਹਾਰਾਜ ਦੇ ਸਰੂਪ ਫੇਰ ਆਏ ਨੇ। ਸਿੱਖ ਗੁਰੂ ਬਿਨਾਂ ਰਹਿ ਨਹੀਂ ਸਕਦਾ। ਗੁਰੂ ਮਹਾਰਾਜ ਗਏ ਸੀ, ਪਤਾ ਨਹੀਂ ਕਿਹੜੇ ਹਾਲਾਤਾਂ ਵਿੱਚ ਵਾਪਸ ਆਉਣਾ ਆ, ਔਰ ਮਹਾਰਾਜ ਦੀ ਬੜੀ ਕਿਰਪਾ ਹੋਈ ਆ ਕਿ ਬੜੀ ਖੁਸ਼ੀ ਦੇ ਮਾਹੌਲ ਵਿੱਚ ਗੁਰੂ ਮਹਾਰਾਜ ਵਾਪਸ ਆਏ, ਆਪਣੇ ਘਰੇ ਆਏ ਨੇ। ਬਹੁਤ ਸੰਗਤਾਂ ਖੁਸ਼ ਨੇ।
ਸੰਗਤਾਂ ਐ ਗਮਗੀਨ ਸੀਗੀਆਂ ਜਿਵੇਂ ਇੱਕ ਔਲਾਦ ਆਪਣੇ ਪਿਤਾ ਤੋਂ ਬਿਨਾਂ।
ਬਹੁਤ ਗਮਗੀਨ। ਸਰੀਰ ਦਾ ਕਿਹੜਾ ਅੰਗ ਚਲੇ ਗਿਆ, ਗੁਰੂ ਦਾ ਤੇ ਸਿੱਖ ਦਾ ਮਾਂ ਬਾਪ ਵਾਲਾ ਰਿਸ਼ਤਾ ਹੈ।
ਪਿਓ ਪੁੱਤਰ
ਪਿਤਾ ਪੁੱਤਰ ਵਾਲਾ ਰਿਸ਼ਤਾ ਗੁਰੂ ਮਹਾਰਾਜ ਦਾ ਤੇ ਸਿੱਖ ਦਾ, ਔਰ ਗੁਰੂ ਬਿਨਾਂ ਸਿੱਖ ਰਹਿ ਨਹੀਂ ਸਕਦਾ।
ਹਰ ਕੋਈ ਅਰਦਾਸ ਕਰ ਰਿਹਾ ਸੀ ਕਿ ਅਮਨ ਸ਼ਾਂਤੀ ਬਣੇ, ਹਾਲਾਤ ਸੁਖਾਵੇਂ ਹੋਣ।
ਅਮਨ ਸ਼ਾਂਤੀ ਆਵੇ ਔਰ ਗੁਰੂ ਮਹਾਰਾਜ ਦੀ ਕਿਰਪਾ ਹੋਈ ਆ, ਸ਼ਾਂਤੀ ਹੋਈ ਆ, ਦੋਵਾਂ ਦੇਸ਼ਾਂ ਵਿੱਚ ਸ਼ਾਂਤੀ ਹੋਈ ਆ ਔਰ ਬਹੁਤ ਵਧੀਆ ਗੱਲ ਆ, ਔਰ ਸ਼ਾਂਤੀ ਰਵੇ, ਇਹੋ ਅਰਦਾਸ ਬਣੇ, ਹਾਲਾਤ ਬਣੇ ਰਹਿਣ, ਬਹੁਤ ਖੁਸ਼ੀ ਦੀ ਗੱਲ ਹੈ।
ਇਹੀ ਅਰਦਾਸ ਹੈ ਕਿ ਹੁਣ ਏਦਾਂ ਹਾਲਾਤ ਬਣੇ ਰਹਿਣ। ਬਿਲਕੁਲ ਇਹੀ ਅਰਦਾਸ ਹੈ ਕਿ ਅਮਨ ਸ਼ਾਂਤੀ ਬਰਕਰਾਰ ਰਵੇ। ਪਤਾ ਨਹੀਂ ਸੀ ਕਿ ਕਦੋਂ ਹਾਲਾਤ ਸੁਖਾਵੇਂ ਹੋਣਗੇ ਤੇ ਕਦੋਂ ਉਹ ਦਿਹਾੜਾ ਹੋਊਗਾ ਕਿ ਪਾਵਨ ਪਵਿੱਤਰ ਸਰੂਪ ਜਿਹੜੇ ਵਾਪਸ ਲਿਆਂਦੇ ਜਾਣਗੇ। ਨਾਮ ਦੱਸ ਕੇ ਪਹਿਲਾਂ ਜੀ।
ਮੇਰਾ ਨਾਂ ਜੀ ਰਾਜਵੀਰ ਸਿੰਘ ਮੰਡਿਆਲਾ, ਪ੍ਰਚਾਰਕ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਜਦੋਂ ਅਸੀਂ ਪਹਿਲਾਂ ਪਾਵਨ ਸਰੂਪ 9 ਤੇ 10 ਤਰੀਕ ਨੂੰ ਲੈ ਕੇ ਗਏ ਸੀ, ਉਦੋਂ ਸੰਗਤਾਂ ਦੇ ਮਨ ਦੇ ਵਿੱਚ ਇਹ ਸੀ ਕਿ ਪਤਾ ਨਹੀਂ ਹੁਣ ਕਦੋਂ ਮਾਹੌਲ ਜਿਹੜਾ ਉਹ ਜੰਗ ਦਾ ਸ਼ਾਂਤ ਹੋਵੇ, ਕਦੋਂ ਜਿਹੜਾ ਵਾ ਉਹ ਠੀਕ ਹੋਵੇ, ਤੇ ਉਹਨਾਂ ਦੇ ਵਿੱਚ ਕਾਫੀ ਬੈਰਾਗ ਸੀ, ਅੱਖਾਂ ਦੇ ਵਿੱਚੋਂ ਹੰਝੂ ਵੀ ਵਗ ਰਹੇ ਸਨ।
ਬੜੀਆਂ ਵੈਰਾਗਮਈ ਮਾਹੌਲ ਸੀ।
ਉਹਨਾਂ ਦੇ ਮਨ ਦੀ ਇਹੀ ਅਰਦਾਸ ਸੀ, ਉਹਨਾਂ ਅਰਦਾਸ ਵੀ ਕੀਤੀ ਸੀ ਗੁਰੂ ਸਾਹਿਬ ਅੱਗੇ ਕਿ ਜਿਹੜਾ ਜੰਗ ਦਾ ਮਾਹੌਲ ਸ਼ਾਂਤ ਹੋ ਜਾਵੇ ਤੇ ਜਿਹੜੇ ਸਾਡੇ ਪਾਵਨ ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦੇ, ਇਹ ਜਿਹੜੇ ਸਾਡੇ ਤੋਂ ਪਾਵਨ ਸਥਾਨਾਂ ਤੋਂ ਜਾ ਰਹੇ ਨੇ ਤੇ ਜਲਦੀ ਤੋਂ ਜਲਦੀ ਜਿਹੜੇ ਇਹ ਵਾਪਸ ਆ ਸਕਣ। ਤੇ ਉਸੇ ਤਰ੍ਹਾਂ ਹੀ ਜਿਹੜੀ ਅਰਦਾਸ ਹੈ ਉਹ ਅਕਾਲ ਪੁਰਖ ਨੇ ਪ੍ਰਵਾਨ ਕਰ ਲਈ ਹੈ ਸੰਗਤ ਦੀ, ਕਿਉਂਕਿ ਸੰਗਤ ਵਿੱਚ ਹੀ ਪਰਮਾਤਮਾ ਦਾ ਆਪ ਵਾਸ ਹੁੰਦਾ। ਗੁਰਬਾਣੀ ਵੀ ਕਹਿੰਦੀ ਹੈ ਕਿ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਤੇ ਉਹ ਸੰਗਤ ਨੇ ਜਿਹੜੀ ਇਕਜੁੱਟ ਹੋ ਕੇ ਅਰਦਾਸ ਕੀਤੀ, ਉਹੀ ਸੰਗਤ ਦੀ ਅਰਦਾਸ ਜਿਹੜੀ ਉਹ ਪ੍ਰਵਾਨ ਹੋ ਗਈ ਤੇ ਮਾਹੌਲ ਜਿਹੜਾ ਉਹ ਸ਼ਾਂਤ।
ਕਿੰਨੇ ਸਰੂਪ ਸੀ, ਕਿੰਨੇ ਪਿੰਡਾਂ ਸੀ?
105 ਦੇ ਲਗਭਗ ਜਿਹੜੇ ਸਰੂਪ ਇਹਨਾਂ ਇੱਧਰ ਦੇ ਇਲਾਕੇ ਦੇ ਲਗਭਗ 16-17 ਪਿੰਡਾਂ ਦੇ ਜਿਹੜੇ ਸਨ ਉਹ ਬਿਰਾਜਮਾਨ ਕੀਤੇ ਸਨ ਤਰਨਤਾਰਨ ਸਾਹਿਬ ਵਿਖੇ, ਤੇ ਬਾਕੀ ਕੁਝ ਖੇਮਕਰਨ ਦੇ ਇਲਾਕੇ ਦੇ ਜਿਹੜੇ ਹੋਰ ਪਾਵਨ ਸਰੂਪ ਤਕਰੀਬਨ 85 ਦੇ ਲਗਭਗ ਉਹ ਬੀੜ ਬਾਬਾ ਬੁੱਢਾ ਸਾਹਿਬ ਵਿਖੇ ਬਿਰਾਜਮਾਨ ਕੀਤੇ ਨੇ।
ਉਹ ਅੱਜ ਸਾਰੇ ਵਾਪਸ ਭੇਜੇ।
ਹਾਂਜੀ, ਉਹ ਸਾਰੇ ਵਾਪਸ ਭੇਜੇ ਰਹੇ। ਜਿਹੜੇ ਇੱਧਰ ਦੇ ਇਲਾਕੇ ਦੇ ਨੇ, ਪਹਿਲਾਂ ਇਹ 105 ਸਰੂਪ ਵਾਪਸ ਕਰਕੇ ਫਿਰ ਕੱਲ੍ਹ ਨੂੰ ਫਿਰ ਉਧਰ ਦੇ ਜਿਹੜੇ ਪਾਵਨ ਸਰੂਪ ਜਿਹੜੇ ਵਾਪਸ ਬਿਰਾਜਮਾਨ ਕੀਤੇ ਜਾਣਗੇ।
ਭਾਜੀ, ਆਪਣਾ ਨਾਮ ਤੇ ਪਿੰਡ ਦੱਸੋ ਜੀ।
ਹਾਂਜੀ, ਮੇਰਾ ਨਾਮ ਹਰਭਜਨ ਸਿੰਘ ਹੈ, ਪਿੰਡ ਨੌਸ਼ਹਿਰਾ ਢਾਲਾ।
ਅੱਜ ਸੰਗਤ 'ਚ ਕਿੰਨੀ ਕੁ ਖੁਸ਼ੀ ਹੈ? ਅਸੀਂ ਉਦੋਂ ਦੇਖਿਆ ਅੱਖਾਂ ਨਮ ਸੀ ਜਿੱਦਣ ਸਰੂਪ ਲਿਜਾਏ ਜਾ ਰਹੇ ਸੀ।
ਬਹੁਤ ਖੁਸ਼ੀ ਹੋਈ ਜੀ, ਆਪਣੇ ਮਹਾਰਾਜ ਆਪਣੇ ਘਰ ਆਏ, ਬਹੁਤ ਖੁਸ਼ੀ ਹੋਈ। ਬਹੁਤ thank you Shiromani committee ਦਾ, ਜਿਨ੍ਹਾਂ ਨੇ ਇਹ ਉਪਰਾਲਾ ਤਾਂ ਬਹੁਤ ਵੱਡਾ ਉਹਨਾਂ ਕੀਤਾ, ਕਿਉਂ ਉਹ ਟਾਈਮ ਤੇ ਮਾਹੌਲ ਜਿਹੜਾ ਖਰਾਬ ਹੋ ਗਿਆ ਸੀ ਤੇ ਅੱਜ ਤਾਂ ਬਹੁਤ ਖੁਸ਼ੀ। ਕੋਈ ਅਖੰਡ ਪਾਠ ਕਰਾਇਆ, ਇਹ ਕਈਆਂ ਨੇ ਬਹੁਤ ਸੁੱਖਣਾ ਸੁੱਖੀਆਂ ਸੀ, ਉਹ ਵੀ ਫਿਰ ਸਾਨੂੰ ਕੈਂਸਲ ਕਰਨੇ ਪਏ ਵੀ ਅਖੰਡ ਪਾਠ ਮਹਾਰਾਜ ਦਾ ਇੱਕੋ ਪ੍ਰਕਾਸ਼ ਹੈ ਤੇ ਨਹੀਂ ਹੋ ਸਕਦਾ।
ਹਾਂਜੀ।
ਤੇ ਡਰ ਵੀ ਸੀ ਵੀ ਤਾਂ ਨਹੀਂ ਹਾਲਾਤ ਬਣਨਗੇ?
ਹਾਂਜੀ, ਉਹ ਡਰ ਤਾਂ ਬਣਿਆ ਪਿਆ ਸੀ, ਅਖੰਡ ਪਾਠ ਮਹਾਰਾਜ ਧਰਦੇ ਦੇ ਵਿੱਚ ਵਿਘਨ ਪੈ ਜਾਂਦਾ, ਉਹ ਵੀ ਠੀਕ ਨਹੀਂ ਸੀ। ਹਾਂਜੀ, ਅੱਜ ਬਹੁਤ ਖੁਸ਼ੀ ਹੋਈ।
ਅੱਜ ਖੁਸ਼ੀ
ਹਾਂਜੀ,
ਤੇ ਅਰਦਾਸ ਵੀ ਹੈ ਕਿ ਹਾਲਾਤ ਮੁੜ ਕੇ ਇਹੋ ਜਿਹੇ ਨਾ ਪੈਦਾ ਹੋਣ
ਮਹਾਰਾਜ ਨਾ ਹੀ ਕਰੇ ਸੱਚੇ ਪਾਤਸ਼ਾਹ, ਲੜਾਈ ਤੇ ਘਰ ਦੀ ਮਾੜੀ ਹੁੰਦੀ ਹੈ, ਇਹ ਤੇ ਦੇਸ਼ ਦੀ। ਹਾਂਜੀ, ਬਹੁਤ ਮਹਾਰਾਜ ਅਮਨ ਸ਼ਾਂਤੀ ਬਣੀ ਰਹੇ।
ਤੇ ਅਮਨ ਸ਼ਾਂਤੀ ਬਣੀ ਰਹੇ।
ਤੇ ਮਹਾਰਾਜ ਬਾਬਾ ਚੱਲਣ ਜੀ ਅੱਗੇ ਇਹ ਬੇਨਤੀ ਕਰਾਂਗੇ ਕਿ ਮਹਾਰਾਜ ਅੱਗੇ ਤੋਂ ਵੀ ਸਮਰੱਥ ਬਖਸ਼ੀ। ਹਾਂਜੀ।
ਤੇ ਬਿਲਕੁਲ ਭਵਿੱਖ ਦੇ ਵਿੱਚ ਵੀ ਅਮਨ ਸ਼ਾਂਤੀ ਬਣੀ ਰਵੇ, ਦੋਨਾਂ ਮੁਲਕਾਂ ਦੇ ਹਾਲਾਤ ਸੁਖਾਵੇਂ ਰਹਿਣ, ਮੁੜ ਤੋਂ ਕਦੇ ਇਹੋ ਜਿਹੇ ਹਾਲਾਤ ਪੈਦਾ ਨਾ ਹੋਣ ਕਿ ਇਸ ਤਰ੍ਹਾਂ ਗੁਰੂ ਸਾਹਿਬ ਦੇ ਸਰੂਪ ਪਿੰਡਾਂ ਦੇ ਵਿੱਚੋਂ ਸੁਰੱਖਿਅਤ ਲਿਜਾਣੇ ਪੈਣ। ਇਹ ਅਰਦਾਸ ਜੋਦੜੀ ਕੀਤੀ ਜਾ ਰਹੀ ਹੈ। ਪਰ ਪਿੰਡਾਂ 'ਚ ਬੜੀ ਖੁਸ਼ੀ ਹੈ ਕਿ ਗੁਰੂ ਸਾਹਿਬ ਦੇ ਪਾਵਨ ਸਰੂਪ ਵਾਪਸ ਗੁਰੂ ਘਰਾਂ ਦੇ ਵਿੱਚ ਸ਼ੋਭਿਤ ਹੋਏ ਹੈ, ਕਿਉਂਕਿ ਬੜਾ ਵਿਰਾਗਮਈ ਮਾਹੌਲ 'ਚ, ਗਮਗੀਨ ਮਾਹੌਲ ਦੇ ਵਿੱਚ ਨਮ ਅੱਖਾਂ ਦੇ ਨਾਲ ਉਸ ਦਿਨ ਇੱਥੋਂ ਸਰੂਪ ਲਿਜਾਏ ਗਏ ਸੀ। ਪਰ ਅੱਜ ਪਿੰਡਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਕਿ ਹਾਲਾਤ ਸੁਖਾਵੇਂ ਹੋਏ ਹੈ ਤੇ ਗੁਰੂ ਸਾਹਿਬ ਨੇ ਮੁੜ ਤੋਂ ਗੁਰੂ ਘਰਾਂ 'ਚ, ਇਹਨਾਂ ਪਿੰਡਾਂ 'ਚ ਚਰਨ ਪਾਏ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਪਿੰਡ ਨੌਸ਼ਹਿਰਾ ਟਾਲਾ।